ਸੋ ਹਾਂਜੀ, ਦੁਨੀਆ ਦੇ ਦੋ ਪ੍ਰਕਾਰ ਦਾ ਬੰਦਾ, ਇੱਕ ਪਾਪੀ ਆ, ਇੱਕ ਦਾਨੀ ਆ। ਸੋ ਆਹ ਦੇਖੋ ਤੁਸੀਂ, ਇਹ ਸੌ ਕਿੱਲਾ ਮਤਲਬ ਪੰਜ ਸੌ ਵਿੱਘੇ ਦੇ ਆਸ-ਪਾਸ ਪੰਜ ਕੁਆਂਟਲ, ਸਾਢੇ ਪੰਜ ਕੁਆਂਟਲ ਪਨੀਰੀ ਦਾ ਬੀਜ ਆ ਜਿਹੜਾ ਰਾਤ ਨੂੰ ਕਿਸੇ ਨੇ ਗਰਾਮੋ ਸਪਰੇਅ ਕਰਕੇ ਖਰਾਬ ਕਰ ਦਿੱਤਾ ਸਮਰਾਲੇ ਦੇ ਪਿੰਡ। ਸੋ ਦੇਖੋ, ਰਹਿੰਦੀ ਤਾਂ ਨਹੀਂ ਕਿਸੇ ਦੀ ਲਾਉਣ ਤੋਂ ਜੇ ਕੋਈ ਸੋਚਦਾ ਹੈ। ਸੋ ਠੇਕੇ ਵਾਲੀਆਂ ਜ਼ਮੀਨਾਂ ਪਿੱਛੇ ਬਾਹਲਾ ਕਿਸੇ ਨਾਲ ਜਿੱਦ ਕਰਨ ਦੀ ਵੀ ਕੋਈ ਜ਼ਰੂਰਤ ਨਹੀਂ ਯਾਰ, ਜੇ ਉਹਨੂੰ ਮਿਲ ਗਈ ਜਾਂ ਉਹਨੂੰ ਮਿਲ ਗਈ। ਸੋ ਤਿੰਨ ਬੰਦਿਆਂ ਦੀ ਇਹ ਸਾਂਝੀ ਪਨੀਰੀ ਸੀ, ਸੌ ਏਕੜ ਉਹਨਾਂ ਨੇ ਲਾਉਣਾ ਸੀ। ਤੇ ਚਲੋ ਪਨੀਰੀ ਦਾ ਤਾਂ ਇਹਨਾਂ ਦਾ ਹੀਲਾ ਹੋ ਗਿਆ, ਕੁਛ ਲੇਟ ਲੂਟ ਹੁਣ ਬੀਜ ਲੈਣਗੇ। ਬਾਸਮਤੀ ਸੀ, ਇੱਕ ਸੌ ਛੱਬੀ ਸੀ, ਕੁਛ ਇਕੱਤੀ ਸੀ। ਹਰ ਬੰਦੇ ਨੇ ਆਪਦੀ ਆਪਦੀ, ਦੇਖੋ ਕਿੰਨੀਆਂ ਸੋਹਣੀਆਂ ਕਿਆਰੀਆਂ ਲਹਿਦਾ ਲਹਿਦਾ ਬੀਜ ਕੇ ਬਣਾਈਆਂ ਗਈਆਂ ਸੀ। ਪਰ ਗਲਤ ਗੱਲ ਆ ਯਾਰ ਇਹ, ਜਿਹਨੇ ਵੀ ਕੀਤਾ ਹੈ। ਸੋ ਰਾਤ ਦੇ ਹਨੇਰੇ 'ਚ ਟੱਕਰ ਮਾਰਨੀ ਕਿਸੇ ਨਾਲ, ਜੱਗਰ ਹੋ ਕੇ ਮਾਰੋ ਯਾਰ, ਸਿੱਧਾ ਮਾਰੋ, ਇਹ ਕੰਮ ਨਾ ਕਰੋ ਯਾਰ, ਇਹ ਨਹੀਂ ਕਿਸੇ ਨੂੰ ਸੋਭਾ ਦਿੰਦੇ। ਸੋ ਸਾਰੇ ਹੀ ਆਪਣੇ ਵਰਗੇ ਨੇ, ਚਾਹੇ ਕੋਈ ਤਕੜਾ ਹੈ ਚਾਹੇ ਕੋਈ ਮਾੜਾ ਹੈ।